ਸਮੁੱਚਾ khalsa ਪੰਥ ਨਿਹੰਗ ਸਿੰਘਾਂ ਦੇ ਵਿੱਚੋਂ ਚੁਣ ਕੇ ਉਹ ਜਥੇਦਾਰ ਚੁਣੋ। ਇਹ ਜੇ ਹੁਣ ਤੁਸੀਂ ਤੁਰਿਓ, ਇਹ ਕੰਡੇ ਕੱਢ ਦਿਓ, ਸਾਰਾ ਪੰਥ ਤੁਹਾਡੇ ਨਾਲ ਹੈ। ਆ ਪੰਜਾਬ
ਹਾਏ, ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ, ਸਿੱਖਾਂ ਨੇ ਕਰ ਦਿੱਤਾ ਇੱਥੇ ਵੱਡਾ ਐਲਾਨ। ਸਿੱਖਾਂ ਨੇ ਕਿਹਾ ਹੈ ਕਿ khalsa raj ਅਸੀਂ ਇੰਪਲੀਮੈਂਟ ਕਰਕੇ ਰਵਾਂਗੇ, ਇਸ khalsa raj ਤੇ ਹੀ ਸਭ ਕੁਝ ਹੁਣ ਚੱਲੇਗਾ। ਇੱਥੇ ਜੀ ਬਹੁਤ ਫੇਮਸ ਮੇਜਰ ਨੇ, ਮੇਜਰ ਗੌਰਵ ਆਰਿਆ, ਉਹਨਾਂ ਨੇ ਵੀ khalsa raj ਨੂੰ ਐਕਸੈਪਟ ਕਰ ਲਿਆ। khalsa raj ਬਾਰੇ ਕੀ ਕਿਹਾ ਜਾਂਦਾ ਪਿਆ ਤੇ ਇੱਥੇ ਇਹ ਜਿਹੜਾ ਐਲਾਨ ਹੋਇਆ, ਇਹਦੀ ਪੂਰੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਵੀਡੀਓ ਸਕਿਪ ਨਹੀਂ ਕਰਨੀ। ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਤੇ ਚਲਦੇ ਆ, ਵੇਖਦੇ ਆ ਵੀਡੀਓ, let's go.
ਸਮੁੱਚਾ khalsa ਪੰਥ ਨਿਹੰਗ ਸਿੰਘਾਂ ਦੇ ਵਿੱਚੋਂ ਚੁਣ ਕੇ ਉਹ ਜਥੇਦਾਰ ਚੁਣੋ। ਇਹ ਜੇ ਹੁਣ ਤੁਸੀਂ ਤੁਰਿਓ, ਇਹ ਕੰਡੇ ਕੱਢ ਦਿਓ, ਸਾਰਾ ਪੰਥ ਤੁਹਾਡੇ ਨਾਲ ਹੈ। ਆ ਪਜਾਮੀ ਵਾਲਿਆਂ ਨੂੰ ਕਹਿੰਦੇ ਅਕਾਲੀ ਫੂਲਾ ਸਿੰਘ ਬਣ ਗਏ, ਤੁਸੀਂ ਤਾਂ ਉਹਨਾਂ ਦੀ ਮਾਂ ਭੈਣ ਇੱਕ ਕਰਤੀ। ਜਿਹੜਾ ਤਖਤਾਂ ਦਾ ਜਥੇਦਾਰ ਹੋਵੇ ਉਹ nihang singh ਹੋਣਾ ਚਾਹੀਦਾ। ਪਹੁੰਚਾਂਗੇ ਫੌਜਾਂ ਸਮੇਤ, ਹੁਣ ਇੱਕ ਪਾਸਾ ਹੋਊਗਾ, ਕੱਢ ਦਿਓ ਕੱਟਾ ਨਿਬੇੜ ਦਿਓ ਸਾਰਾ ਕੰਮ। ਬਾਦਲਦਾਰੀ ਨੂੰ ਕਰ ਦਿਓ ਇੱਕ ਪਾਸੇ। ਇਹਨਾਂ ਜੁਰਤ ਕਿਵੇਂ ਪੈ ਗਈ ਇੱਥੇ ਪੰਥ ਦੇ ਵਿੱਚ ਇਹ ਫੁੱਟ ਪਾਉਣ ਦੀ? ਨਿਹੰਗ ਸਿੰਘੋ ਕਾਇਮ ਹੋ ਜਾਓ। ਅਕਾਲੀ ਫੂਲਾ ਸਿੰਘ ਦਾ ਰੋਲ ਤੁਸੀਂ ਨਹੀਂ ਅਦਾ ਕਰਨਾ, ਇਹਨਾਂ ਪਜਾਮੀ ਵਾਲਿਆਂ ਨੇ ਨਹੀਂ ਕਰਨਾ, ਤਨਖਾਹੀਆਂ ਨੇ ਨਹੀਂ ਕਰਨੇ ਪਜਾਮੀ ਵਾਲਿਆਂ ਨੂੰ। ਉਹ ਬਾਥਰੂਮਾਂ ਦੇ ਵਿੱਚ ਬਚ ਕੇ ਜਾਨ ਲਗਾਉਂਦਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੀ ਟੌਰ ਵੱਖਰੀ ਹੈ, ਪਰ ਕਈ ਆਪਣੇ ਹੀ ਦੇਸ਼ ਦੇ ਵਿੱਚ ਬੈਠ ਕੇ ਸਿੱਖਾਂ ਨੂੰ ਭੰਡਦੇ ਰਹਿੰਦੇ ਨੇ। ਪਰ ਜਦੋਂ ਚੀਨ ਵਾਲੇ ਹਮਲਾ ਕਰਦੇ ਨੇ, ਫਿਰ ਜਦੋਂ ਸਿੱਖ ਫੌਜ ਉੱਥੇ ਪਹੁੰਚ ਕੇ ਚੀਨ ਵਾਲਿਆਂ ਨੂੰ ਸਬਕ ਸਿਖਾਉਂਦੀ ਹੈ, ਤਾਂ ਉਸ ਤੋਂ ਬਾਅਦ ਸਾਡੇ ਦੇਸ਼ ਦੇ ਵਿੱਚ ਬੈਠੇ ਜਿਹੜੇ ਵੱਡੇ ਵੱਡੇ ਨਾਮਚੀਨ ਪੱਤਰਕਾਰ ਨੇ, ਫਿਰ ਉਹ ਸਿੱਖਾਂ ਦੇ ਗੁਣ ਗਾਉਣੇ ਸ਼ੁਰੂ ਕਰ ਦਿੰਦੇ ਨੇ। ਜਿਹੜੇ ਸਿੱਖ ਵੀਰ ਨੇ, ਉਹ ਜਾ ਕੇ ਚਾਈਨਾ ਦੇ ਉਹਨਾਂ ਫੌਜੀਆਂ ਨੂੰ ਕੁੱਟ ਮਾਰ ਕੇ ਉੱਥੋਂ ਭਜਾਉਂਦੇ ਨੇ ਔਰ ਉਸ ਤੋਂ ਬਾਅਦ ਵਾਹ ਵਾਹੀ ਸ਼ੁਰੂ ਹੋ ਜਾਂਦੀ ਹੈ। ਇਹ ਵੀਡੀਓ ਹੈ ਗੋਬਰ ਖਾਰੀਆ ਦਾ, ਉਸ ਬੰਦੇ ਦੀ ਆਡੀਓ ਹੈ। ਤੁਹਾਨੂੰ ਵੀਡੀਓ ਤਾਂ ਨਹੀਂ ਦਿਖਾਊਂਗਾ ਕਿਉਂਕਿ ਇਸ ਬੰਦੇ ਨੂੰ ਬਹੁਤ ਸਾਰੀ ਪ੍ਰੋਬਲਮਸ ਹੋ ਜਾ। ਅੱਜ ਇਹ ਸਮੇਂ ਦੇ ਅਨੁਸਾਰ ਕਿੱਡੀ ਛੇਤੀ ਬਦਲ ਜਾਂਦੇ ਨੇ। ਕੱਲ ਵਾਲੇ ਵੀਡੀਓ ਦੇ ਵਿੱਚ ਇਹਨਾਂ ਨੇ ਆਖਿਆ ਕਿ ਜਿਹੜੇ ਸਿੱਖ ਨੇ ਗੱਦਾਰ ਨੇ, ਖਾਲਿਸਤਾਨੀ ਨੇ, ਅੱਤਵਾਦੀ ਨੇ, ਇਹਨਾਂ ਨੂੰ ਵਿਦੇਸ਼ ਤੋਂ ਫੰਡਿੰਗ ਹੁੰਦੀ ਹੈ, ਇਹਨਾਂ ਲੋਕਾਂ ਦੇ ਉੱਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਕੀ ਗੱਲਾਂ ਬਾਅਦ ਚੋਂ, ਇਸ ਬੰਦੇ ਦਾ ਪਹਿਲਾਂ ਤੁਸੀਂ ਵੀਡੀਓ ਸੁਣ ਲਓ। ਹੁਣ ਇਹ ਸਿੱਖਾਂ ਦੀ ਕਿਸ ਪ੍ਰਕਾਰ ਦੇ ਨਾਲ ਤਾਰੀਫ ਕਰਦਾ ਹੈ, ਸੁਣੋ ਜਰਾ।
कि चाइनीज पिटे हैं, राइट? और चाइनीज बिल्कुल रज के पीटे गए हैं लाठियों से अच्छी तरीके से, फिर वो भाग गए, आपने देखा। तो जब किसी ने वीडियो सोशल मीडिया पर डाला तो नीचे एक पाकिस्तानी, उनकी आदत है हर चीज में कूदने की, तो कूद गए भाई। आप जहां भी भेजते हो सिखों को भेजते हो लड़ने के लिए, हम भेजते हैं सिख, हम शान है हमारी सिख, सिख भाईजान हमारी शान है।
ਤੁਹਾਡੇ ਜਿਤਨਾ ਚ ਦਮ ਹੀ ਨਹੀਂ।
जबरदस्त लोग हैं, तो क्यों नहीं? देश की रक्षा तो सिख करता आया है, धर्म की रक्षा सिख करता आया है, और कब से
आप में दम नहीं है ना, आप गीदड़ों की भीड़ बनाकर जाते हो जैसा ऋषिकेश में किया था इस बार।
करता है, आज से नहीं करता है। ऐसा नहीं कि उन्होंने चाइनीज की टांग तोड़ी, वो मुगलों की भी टांग तोड़ रहे थे, वो सभी की टांग तोड़ रहे थे, और डे वन से ऐसे ही चला चलता चला आ रहा है। They are the protectors of humanity, the Sikhs. तो यार ये कहना कि आपने सिखों को भेज दिया लड़ने के लिए, भाई सुन, जो भी पाकिस्तानी है, नाम भूल गया मैं तेरा दोस्त, ऐसा है कि सिखों को सिर्फ लड़ने के लिए नहीं भेजा, तुम्हारा सरेंडर लेने के लिए भी सिख को ही भेजा था। भारत मां ने अपने एक सिख बेटे को तुम्हारा सरेंडर लेने के लिए भेजा था, जिसकी तारीख अभी आ रही है, तारीख पे तारीख, सोलह तारीख आ रही है ना दो तीन दिन में। तो वो भी एक हमारे सिख थे, हमारे सीनियर थे, उनको भेजा था। तो ऐसी बात नहीं है। तो आप थोड़ा सा आप शांत हो जाएं, आराम करें। जहां पे आप गलत कदम उठाएंगे आपको सिख एक दिखाई देगा जो पहले समझाएगा प्यार से और फिर समझाएगा मार से। आप जिससे समझ लें, आपकी मर्जी है।
ਪਹਿਲਾਂ ਕਹਿੰਦਾ ਸੀ ਵੀ ਵਿਦੇਸ਼ਾਂ ਤੋਂ ਜਿਹੜੀ ਇਹਨਾਂ ਨੂੰ ਫੰਡਿੰਗ ਆਉਂਦੀ ਹੈ, ਇਹਨਾਂ ਨੂੰ ਫੜੋ, ਕਿਡਨੈਪ ਕਰੋ, ਕੁੱਟੋ, ਮਾਰੋ, ਭਲਾ ਬੋਲਦਾ ਹੈ, ਪਰ ਇਸ ਤੋਂ ਬਾਅਦ ਇਹੀ ਹਮਾਇਤ ਲੈਣ ਵਾਸਤੇ ਸਿੱਖਾਂ ਨੂੰ ਹਿਊਮੈਨਿਟੀ ਦਾ ਪ੍ਰੋਟੈਕਟਰ ਦੱਸਦਾ ਹੈ। ਇਸ ਪ੍ਰਕਾਰ ਦੇ ਇਸ ਦੇਸ਼ ਦੇ ਵੱਡੇ ਵੱਡੇ ਮੀਡੀਆ ਹਾਊਸ ਦੇ ਜਿਹੜੇ ਪੱਤਰਕਾਰ ਨੇ, ਰਿਪੋਰਟਰ ਨੇ, ਉਹ ਇਸ ਪ੍ਰਕਾਰ ਦੇ ਨਾਲ ਆਪਣਾ ਪੱਖ ਹਰ ਰੋਜ਼ ਬਦਲ ਜਾਂਦੇ ਨੇ। ਦੂਜੀ ਖਬਰ ਦੀ, ਦੂਜੀ ਅਪਡੇਟ ਦੀ ਗੱਲ ਕਰਦੇ ਹਾਂ। ਸਾਰੀ ਦੁਨੀਆ ਜਾਣਦੀ ਹੈ ਅੱਜ ਦੇ ਸਮੇਂ ਦੇ ਵਿੱਚ ਸਿੱਖ ਕੌਮ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਘਮਾਸਾਨ ਮੱਚੀ ਹੋਈ ਹੈ। ਇਹ ਘਮਾਸਾਨ ਕਿਵੇਂ ਮੱਚੀ? ਕਿਉਂਕਿ ਸ਼੍ਰੀ akaal takhat sahib ਜੀ ਦੇ ਜਿਹੜੇ ਜਥੇਦਾਰ ਸਨ ਉਹਨਾਂ ਨੂੰ ਲਾਂਭੇ ਕੀਤਾ ਗਿਆ, ਉਹਨਾਂ ਨੂੰ ਉਹਨਾਂ ਦੇ ਪਦਾਂ ਤੋਂ ਹਟਾਇਆ ਗਿਆ, ਕਿਉਂਕਿ ਜਿਹਨਾਂ ਜਿਹੜੇ ਜਥੇਦਾਰਾਂ ਨੇ ਸ਼੍ਰੀ akaal takhat sahib ਜੀ ਦੀ ਫਸੀਲ ਤੋਂ ਖੜੇ ਹੋ ਕੇ ਜਥੇਦਾਰਾਂ ਵਾਲਾ ਸਟੈਂਡ ਲੈ ਕੇ ਕੇਵਲ ਇੱਕ ਨਿੱਕਾ ਜਿਹਾ ਹੀ ਫੈਸਲਾ ਸੁਣਾਇਆ ਸੀ। ਫਿਲਹਾਲ ਅਜੇ ਤਾਂ ਇਸ ਦੀ ਸ਼ੁਰੂਆਤ ਹੀ ਹੋਈ ਸੀ, ਪਰ ਬਾਦਲਾਂ ਨੇ ਆਪਣੇ ਪੈਰਾਂ ਦੇ ਉੱਤੇ ਪਹਿਲਾਂ ਕੁਹਾੜਾ ਮਾਰਿਆ ਸੀਗਾ, ਹੁਣ ਬਾਦਲਾਂ ਨੇ ਆਪਣੇ ਆਪ ਨੂੰ ਉਸ ਕੁਹਾੜੇ ਦੇ ਉੱਤੇ ਫਿਰ ਮਾਰ ਲਿਆ। ਹੁਣ ਨਿਹੰਗ ਸਿੰਘ ਜਥੇਬੰਦੀਆਂ ਦਾ ਸਾਰਿਆਂ ਤੋਂ ਵੱਡਾ ਫੈਸਲਾ ਇਹ ਹੈ, ਉਹਨਾਂ ਨੇ ਇੱਕ ਤੋਂ ਦੋ ਵਿਸਾਖ ਤੱਕ ਦਾ ਸਮਾਂ ਦੇ ਦਿੱਤਾ ਹੈ ਐਸਜੀਪੀਸੀ ਨੂੰ।
ਨੂੰ ਹਟਾਉਣ ਦਾ। ਖਾਲਸਾ ਜੀ, ਇਹ ਜਿਹੜਾ ਬਾਦਲ, ਕੁਝ ਬਾਦਲ ਦਲੀਆਂ ਨੇ ਅੰਤਰਿਮ ਕਮੇਟੀ ਦੇ ਨਾਂ ਤੇ ਪੰਥ ਨੂੰ ਭੱਬਲ ਭੂਸੇ ਦੇ ਵਿੱਚ ਪਾਤਾ, ਜਿਹੜੇ ਪੁਰਾਣੇ ਜਥੇਦਾਰ ਸੀ ਉਹਨਾਂ ਨੂੰ ਹਟਾਤਾ, ਨਵਿਆਂ ਨੂੰ ਐਲਾਨਤਾ। ਇੱਕ ਪਾਰਟੀ ਵੱਲੋਂ, ਸੁਖਬੀਰ ਬਾਦਲ ਵੱਲੋਂ ਇਹ ਸਾਰਾ ਕਾਰਜ ਕਰਿਆ ਗਿਆ, ਕਿਉਂਕਿ ਦੋ ਤਰੀਕ ਨੂੰ ਉਹਨਾਂ ਜਥੇਦਾਰਾਂ ਨੇ ਉਹਨੂੰ ਤਲਬ ਕਰਕੇ ਧਾਰਮਿਕ ਸਜ਼ਾ ਲਾਈ ਸੀ, ਅਜੇ ਸਿਆਸੀ ਸਜ਼ਾ ਨਹੀਂ ਸੀ ਦਿੱਤੀ। ਤੇ ਜਥੇਦਾਰਾਂ ਦੀਆਂ ਕਿਰਦਾਰ ਕੁਸ਼ੀਆਂ ਕਰ ਕਰਕੇ ਅੰਤਰਿਮ ਕਮੇਟੀ ਨੇ, ਕੁਛ ਢਾਈ ਕੁ ਟੁਕੜ ਬੋਚਾਂ ਨੇ ਜਥੇਦਾਰਾਂ ਨੂੰ ਲਾਂਭੇ ਕਰਤਾ। ਜਿਹੜਾ ਪੰਥ ਦੀ ਸਿਆਸਤ ਆ, ਪੰਥ ਦੇ ਵਿੱਚ ਜਿਹੜਾ ਭੁਚਾਲ ਆ ਗਿਆ ਇਸ ਗੱਲਾਂ ਨੂੰ ਲੈ ਕੇ ਵੀ ਕਿਉਂ ਹਟਾਇਆ, ਜਿਹਦਾ ਜੀ ਕਰਦਾ ਲਾ ਦਿੰਦੇ ਨੇ, ਜਿਹਦਾ ਕਾ ਜੀ ਕਰਦਾ ਲਾਹ ਦਿੰਦੇ ਨੇ, ਤਾਜਪੋਸ਼ੀ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਉੱਨੀ ਸੌ ਜਿਹੜਾ ਪੰਜਾਹ ਪੰਜਾਹ ਸਾਲ ਸ਼੍ਰੋਮਣੀ ਕਮੇਟੀ ਜਿਹੜਾ ਇੱਕ ਖਰੜਾ ਤਿਆਰ ਕੀਤਾ ਇਹਨਾਂ ਨੇ, ਕਿਤਾਬ ਉਹਦੇ ਵਿੱਚ ਪੜ੍ਹ ਲਓ, ਉਹਦੇ ਵਿੱਚ ਲਿਖਿਆ ਹੋਇਆ ਜਿਹੜੇ ਜਥੇਦਾਰ ਨੇ ਤਖਤਾਂ ਦੇ ਬਣਾਈ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਾਂਦੇ ਨੇ, ਉਹ ਇੱਕ ਮੁਲਾਜ਼ਮ ਨੇ, ਤਨਖਾਹੀਏ ਨੇ, ਉਹ ਦੋ ਦਿਨ ਦੀ ਛੁੱਟੀ ਤੇ ਜਾ ਸਕਦਾ, ਹੋਰ ਕੁਝ ਨਹੀਂ। ਉਹਨਾਂ ਨੂੰ ਫਿਰ ਜਥੇਦਾਰ ਬਣਾ ਕੇ ਅਕਾਲੀ ਫੂਲਾ ਸਿੰਘ ਦਾ ਰੂਪ ਦੇ ਦਿੰਦੇ ਨੇ, ਕਹਿੰਦੇ ਅਕਾਲੀ ਫੂਲਾ ਸਿੰਘ ਬਣ ਗਿਆ। ਕਦੇ ਲਿਫਾਫੇ ਤੋਂ ਜਥੇਦਾਰ ਨਿਕਲਣ ਵਾਲਾ, ਜਿਹੜਾ ਜਥੇਦਾਰ ਲਿਫਾਫਿਆਂ ਦੇ ਵਿੱਚੋਂ ਨਿਕਲੇ, ਉਹ ਅਕਾਲੀ ਫੂਲਾ ਸਿੰਘ ਬਣ ਸਕਦਾ? ਕਦੇ ਵੀ ਨਹੀਂ। ਉਹਦਾ ਅਕਾਲੀ ਫੂਲਾ ਸਿੰਘ ਤਾਂ ਅਕਾਲੀ ਫੂਲਾ ਸਿੰਘ ਸੀ। ਜਦ ਤੱਕ ਪੁਰਾਤਨ ਮਰਜ਼ਾਦਾ ਜਿਹੜੀ ਹੈ ਤਖਤ ਸਾਹਿਬ ਦੀ ਸੇਵਾ ਨਿਹੰਗ ਸਿੰਘ ਦਲਾਂ ਪੰਥਾਂ ਕੋਲੇ ਰਹੀ, ਉਦੋਂ ਤੱਕ ਜਿਹੜੇ ਫੈਸਲੇ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਰਹੇ, ਸਾਰਾ ਸਮੁੱਚਾ ਪੰਥ ਬਣਦਾ ਰਿਹਾ। ਜਦੋਂ ਸ਼੍ਰੋਮਣੀ ਕਮੇਟੀ ਆ ਗਈ, ਇਹਨਾਂ ਨੇ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ, ਜਥੇਦਾਰੀਆਂ ਦੇ ਮੁਲਾਜ਼ਮਾਂ ਨੂੰ ਜਥੇਦਾਰ ਬਣਾ ਕੇ ਪੇਸ਼ ਕਰਨ ਲੱਗੇ। ਜਦੋਂ ਦਾ ਉਦੋਂ ਦਾ ਲੈ ਕੇ ਗੁਰਮੁਖ ਪਿਆਰਿਓ ਅੱਜ ਜਿਹੜਾ ਸਾਰਾ ਪੰਥ ਦਾ ਡਗਮਗਾ ਗਿਆ, ਆਪਦੀ ਮਰਜ਼ੀ ਦੇ ਲਾਉਂਦੇ ਨੇ। ਜੇ ਕੋਈ ਬਾਦਲਾਂ ਦੀ ਚਾਪਲੂਸੀ ਕਰਦਾ, ਉਹਨਾਂ ਦੇ ਸੋਹਲੇ ਗਾਉਂਦਾ, ਉਹ ਜਥੇਦਾਰ ਚੰਗਾ ਹੈ। ਜਿਹੜਾ ਪੰਥ ਦੇ ਹੱਕ ਦੇ ਵਿੱਚ ਖੜ੍ਹ ਕੇ ਸਟੈਂਡ ਲਵੇ, ਉਹ ਕਿਰਦਾਰ ਕੁਸ਼ੀ ਕਰਦੇ ਆ, ਉਹ ਮਾੜਾ ਹੈ। ਇਹ ਪਹਿਲੇ ਜਥੇਦਾਰਾਂ ਨਾਲ ਨਹੀਂ ਵਾਪਰੀ, ਉਦੋਂ ਪਹਿਲਾਂ ਵੀ ਹੋਈ ਆ। ਜਿਹੜਾ ਅੱਜ ਇੱਕ ਐਲਾਨ ਹੋਇਆ ਦਲ ਪੰਥ ਛਿਆਨਵੇਂ ਕਰੋੜੀ ਬੁੱਢਾ ਦਲ ਵੱਲੋਂ, ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਨੇ ਕਿ ਅਸੀਂ ਪੁਰਾਣਿਆਂ ਦੀ ਤਾਜਪੋਸ਼ੀ ਨਹੀਂ ਹੋਣ ਦਿਆਂਗੇ, ਅਸੀਂ ਨਾਲ ਆ ਉਹਨਾਂ ਦੇ, ਸਾਰਾ ਪੰਥ ਨਾਲ ਹੈ। ਬਹੁਤ ਵਧੀਆ ਗੱਲ ਕੀਤੀ ਆ। ਹੋਰ ਵੀ ਬਹੁਤ ਸਾਰਾ ਰੌਲਾ ਪੈ ਗਿਆ ਬਾਦਲ ਦਲ ਦੇ ਵਿੱਚ, ਆਪਸ ਦੇ ਵਿੱਚ ਖਾਨਾ ਜੰਗੀ ਹੋ ਗਈ। ਬਿਕਰਮ ਮਜੀਠੀਏ ਨੇ ਜਿਹੜਾ ਹੈਗਾ ਬਿਆਨ ਦੇ ਤੇ ਇਹ ਗਲਤ ਹੋਇਆ, ਸਾਰੇ ਪੰਥ ਕਹਿੰਦਾ ਗਲਤ ਹੋਇਆ, ਫੈਡਰੇਸ਼ਨਾਂ ਵੀ ਕਹਿੰਦੀਆਂ ਗਲਤ ਹੋਇਆ, ਸਮੁੱਚਾ ਪੰਥ ਗਲਤ ਹੋਇਆ ਕਹਿੰਦਾ। ਇਹ ਜੇ ਕੱਲ੍ਹ ਨੂੰ ਤਾਜਪੋਸ਼ੀ ਹੁੰਦੀ, ਉੱਥੇ ਕੋਈ ਲੜਾਈ ਝਗੜਾ ਹੁੰਦਾ ਹੈ, ਕੋਈ ਖਾਨਾ ਜੰਗੀ ਸਿੜਦੀ ਹੈ, ਉਹਦਾ ਜ਼ਿੰਮੇਦਾਰ ਬਾਦਲ ਹੋਊਗਾ, ਸੁਖਬੀਰ ਬਾਦਲ। ਤਾਜਪੋਸ਼ੀ ਰੋਕਣੀ ਚਾਹੀਦੀ। ਮੈਂ ਨਿਹੰਗ ਸਿੰਘਾਂ ਨੂੰ ਬੇਨਤੀ ਕਰਦਾ ਹਾਂ, ਦਲਾਂ ਪੰਥਾਂ ਨੂੰ, ਦੇਰ ਆਏ ਦਰੁਸਤ ਆਏ, ਆਓ ਆਪਾਂ ਪੁਰਾਤਨ ਜਿਹੜੀ ਮਰਜ਼ਾਦਾ ਗੁਰੂ ਪੰਥ ਦੀ ਉਹਨੂੰ ਚੱਕੀਏ। ਪੁਰਾਤਨ ਮਰਜ਼ਾਦਾ ਕੀ ਸੀ ਕਿ ਤਖਤਾਂ ਦਾ ਜਥੇਦਾਰ nihang singh ਹੁੰਦਾ ਸੀ, ਜਿਹੜਾ ਸਮੁੱਚੇ ਪੰਥ ਨੂੰ ਪ੍ਰਵਾਨ ਹੋਵੇ। ਉਹ ਤਨਖਾਹੀਆ ਨਹੀਂ ਸੀ ਇਹਨਾਂ ਵਾਂਗੂ, ਉਹ ਤਨਖਾਹਾਂ ਲੈਣ ਵਾਲਾ ਨਹੀਂ ਸੀ, ਉਹ ਸਮੁੱਚੇ ਪੰਥ ਦੀ ਅਗਵਾਈ ਕਰਦਾ ਸੀ। ਅੱਜ ਵੀ ਜਿਹੜੇ ਦਲ ਪੰਥ ਨੇ ਉਹ ਪੂਰਾ ਸਟੈਂਡ ਲੈਣ, ਸਾਰੇ ਪੂਰੇ ਵਰਲਡ ਦੀਆਂ ਸੰਗਤਾਂ, ਅਮਰੀਕਾ, ਕੈਨੇਡਾ, ਯੂਰਪ ਦੀਆਂ ਸੰਗਤਾਂ, ਜਿੰਨੇ ਵੀ ਹੋਰ ਦੇਸ਼ ਨੇ, ਸਮੁੱਚਾ ਖਾਲਸਾ ਪੰਥ ਇਸ ਗੱਲ ਦੇ ਨਾਲ ਸਹਿਮਤ ਹੋਊਗਾ ਕਿ ਜਿਹੜਾ ਜਥੇਦਾਰ ਆ ਉਹ ਬਿਨਾਂ ਤਨਖਾਹ ਤੋਂ ਹੋਵੇ, ਉਹ ਕਮੇਟੀ ਦੇ ਅਧੀਨ ਨਾ ਹੋਵੇ। ਮੈਂ ਕਮੇਟੀ ਨੂੰ ਕਹਣਾ ਤੁਸੀਂ ਆਪਣੇ ਗੁਰਦੁਆਰੇ ਦੇ ਪ੍ਰਬੰਧ ਸਾਂਭੋ, ਸਾਨੂੰ ਕੋਈ ਲੋੜ ਨਹੀਂ ਹੈਗੀ, ਇੱਥੇ ਇਹੀ ਕੁਝ ਚੱਲੀ ਜਾਣਾਗਾ। ਇਸ ਕਰਕੇ ਸਮੁੱਚਾ ਖਾਲਸਾ ਪੰਥ ਨਿਹੰਗ ਸਿੰਘਾਂ ਦੇ ਵਿੱਚੋਂ ਚੁਣ ਕੇ ਉਹ ਜਥੇਦਾਰ ਚੁਣੋ ਜਿਹੜਾ ਸਾਰੇ ਪੰਥ ਨੂੰ ਪ੍ਰਵਾਨ ਹੋਵੇ, ਉਹਦੇ ਸਾਰੇ ਫੌਜਾਂ, ਸਾਰੇ ਦਲ ਪੰਥ ਉਸ ਜਥੇਦਾਰ ਦੀ ਤਾਜਪੋਸ਼ੀ ਕਰਨ, ਨਾ ਕਿ ਬਾਦਲ ਦਲੀਏ ਆਪਦੀ ਮਰਜ਼ੀ ਨਾਲ ਬਣਾਉਣ। ਇਹ ਜੇ ਹੁਣ ਤੁਸੀਂ ਤੁਰਿਓ, ਇਹ ਕੰਡੇ ਕੱਢ ਦਿਓ, ਸਾਰਾ ਪੰਥ ਤੁਹਾਡੇ ਨਾਲ ਹੈ। ਇੱਕ ਜਥੇਦਾਰ ਸਰਬੱਤ ਖਾਲਸੇ ਨੇ ਥਾਪਿਆ ਜੀ ਨੂੰ, ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜਾ ਜੇਲ੍ਹ ਦੇ ਵਿੱਚ ਆ, ਹੁਣ ਜਿਹੜੇ ਬਾਹਰ ਨੇ ਉਹ ਇਹ ਗੱਲ ਕਰੋ ਵੀ ਜਿਹੜੇ ਤਖਤਾਂ ਦੇ ਉੱਤੇ ਸੁਭਾਏਮਾਨ ਹੋਣ ਜਥੇਦਾਰ, ਉਹ nihang singh ਫੌਜਾਂ ਹੋਣ, ਜਿਹਨੂੰ ਸਾਰਾ ਪੰਥ ਪ੍ਰਵਾਨ ਕਰੇ, ਕਰੂਗਾ ਵੀ। ਅਸੀਂ ਤਨਖਾਹੀਏ ਨਹੀਂ, ਅਸੀਂ ਕਿਸੇ ਦੇ ਬੰਨੇ ਨਹੀਂ ਹੋਏ। ਸੱਚਾ ਸੁੱਚਾ ਜਿਹੜਾ ਚੜ੍ਹਦੀ ਕਲਾ ਦਾ ਵਾ, ਪੰਥ ਦੀ ਨੁਮਾਇੰਦਗੀ ਕਰਦੇ, ਉਹ ਸਾਰੇ ਮੰਨਣ। ਐਸੇ ਸ਼ਖਸ ਦੀ, ਐਸੇ ਸਿੰਘ ਦੀ ਤਾਜਪੋਸ਼ੀ ਜਥੇਦਾਰੀ ਹੋਣੀ ਚਾਹੀਦੀ ਆ। ਤੁਸੀਂ ਸਾਰੇ ਜਾਣਦੇ ਹੋ, ਉਹੀ ਫੇਰ ਹੀ ਅਕਾਲੀ ਫੂਲਾ ਸਿੰਘ ਵਾਲਾ ਜਿਹੜਾ ਇਤਿਹਾਸ ਉਹ ਦੁਹਰਾਇਆ ਜਾਊਗਾ, ਫੇਰ ਹੀ ਅਕਾਲੀ ਸਿੰਘ ਬਣਾ ਬਣਾਂਗੇ। ਆ ਪਜਾਮੀ ਵਾਲਿਆਂ ਨੂੰ ਕਹਿੰਦੇ ਅਕਾਲੀ ਫੂਲਾ ਸਿੰਘ ਬਣ ਗਏ। ਪਹਿਲਾਂ ਨਾਲੇ ਗਾਲਾਂ ਕੱਢਦੇ ਨੇ, ਨਾਲੇ ਇਹਨਾਂ ਨੂੰ ਕਿਰਦਾਰ ਕੁਸ਼ੀ ਕਰਦੇ ਨੇ। ਇਸ ਕਰਕੇ ਜੇ ਹੁਣ nihang singh ਜਥੇਦਾਰ ਤੁਰੇ ਨੇ, ਅਸੀਂ ਨਾਲ ਆ, ਪਹੁੰਚਾਂਗੇ ਫੌਜਾਂ ਸਮੇਤ, ਤਕੜੇ ਹੋ ਜਾਣ, ਬਾਦਲ ਲਈਏ। ਹੁਣ ਇੱਕ ਪਾਸਾ ਹੋਊਗਾ, ਸਾਰਾ ਪੰਥ ਤੁਰ ਪਏ। ਜੋ ਤੁਰੀ ਪਿਆ ਫਿਰ ਕੱਢ ਦੋ ਕੱਟਾ, ਨਿਬੇੜ ਦੋ ਸਾਰਾ ਕੰਮ। ਸਾਨੂੰ ਹੁਣ ਇਹ ਰੋਜ਼ ਰੋਜ਼ ਦਾ ਜਿਹੜਾ ਘੜਮੱਸ ਪੈਂਦਾ, ਇਹ ਚੰਗਾ ਨਹੀਂ ਲੱਗਦਾ। ਬਾਦਲ ਨੂੰ ਕਰ ਦੋ ਇੱਕ ਪਾਸੇ। ਜਿਹੜੇ ਆਪਦੇ ਚੌਧਰ ਦਿਖਾਉਂਦੇ ਰੋਜ਼ ਜਥੇਦਾਰ ਬਾਦਲ ਲਾਉਂਦੇ ਨੇ, ਇਹਨਾਂ ਜੁਰਤ ਕਿਵੇਂ ਪੈ ਗਈ ਇੱਥੇ ਪੰਥ ਦੇ ਵਿੱਚ ਇਹ ਫੁੱਟ ਪਾਉਣ ਦੀ? ਨਿਹੰਗ ਸਿੰਘੋ ਕਾਇਮ ਹੋ ਜਾਓ। ਅਕਾਲੀ ਫੂਲਾ ਸਿੰਘ ਦਾ ਰੋਲ ਤੁਸੀਂ ਨਹੀਂ ਅਦਾ ਕਰਨਾ, ਇਹਨਾਂ ਪਜਾਮੀ ਵਾਲਿਆਂ ਨੇ ਨਹੀਂ ਕਰਨਾ, ਤਨਖਾਹੀਆਂ ਨੇ ਨਹੀਂ ਕਰਨਾ, ਇਹ ਕਰ ਸਕਦੇ ਨੇ। ਇਸ ਕਰਕੇ ਸਾਰਾ ਪੰਥ ਉਸ ਜਥੇਦਾਰ ਨੂੰ ਲਾਵੇ। ਜਿਹੜਾ nihang singh ਜਥੇਦਾਰ ਬਣੂਗਾ, ਅਕਾਲੀ ਫੂਲਾ ਸਿੰਘ ਦਾ ਵਾਰਸ ਹੋਊਗਾ, ਉਹ ਇਕੱਲਾ ਸਿੱਖਾਂ ਦਾ ਨਹੀਂ, ਇੱਥੇ ਉਹਦੇ ਕੋਲੇ ਕੌਣ ਕੋਈ ਵੀ ਆ ਸਕਦਾ। ਜੇ ਉਹਦੇ ਕੋਲੇ ਹਿੰਦੂ ਆ ਗਿਆ ਫਰਿਆਦ ਲੈ ਕੇ, ਉਹਦੀ ਵੀ ਪੂਰੀ ਕਰੂਗਾ ਉਹ, ਜਿਹੜੀ ਉਹ ਫਰਿਆਦ ਲੈ ਕੇ ਆ ਸੁਣੂਗਾ। ਜੇ ਚਾਹੇ ਮੁਸਲਮਾਨ ਆ ਜੇ, ਕੋਈ ਆ ਜੇ ਧਰਮ ਦਾ, ਜਿਹੜਾ ਜਥੇਦਾਰ ਆ ਉਹਦੀ ਡਿਮਾਂਡ ਜਿਹੜਾ ਉਹ ਫਰਿਆਦ ਲੈ ਕੇ ਉਹ ਪੂਰੀ ਕਰੂਗਾ, ਉਹਦੇ ਨਾਲ ਖੜੂਗਾ। ਇਹੋ ਜਿਹਾ ਜਥੇਦਾਰ ਹੋਣਾ ਚਾਹੀਦਾ। ਪਹਿਲਾਂ ਨਹੀਂ ਆਉਂਦੇ ਰਹੇ khalsa ਪੰਥ ਕੋਲੇ, ਜਦੋਂ nihang singh ਸੀਗੇ ਕਸੂਰ ਦੇ, ਜਦੋਂ ਕਸੂਰ ਦੀ ਲੜਾਈ ਉਹ ਲੈ ਕੇ ਚੱਕ ਕੇ ਬਾਹਮਣੀਆਂ ਨੂੰ, ਤੇ ਉਹ ਵੀ ਛਡਾਏ ਪੰਥ ਨੇ। ਉਹ ਜਥੇਦਾਰ ਉਹ ਹੁੰਦੇ ਨੇ, ਇਹ ਨਹੀਂ ਹੈ ਜਿਹੜੇ ਮਿਣ ਮਿਣ ਕਰਦੇ ਫਿਰਨ, ਇਹਨਾਂ ਦੇ ਸੋਹਲੇ ਗਾਉਂਦੇ ਫਿਰਨ। ਸਾਨੂੰ ਇਹ ਜਥੇਦਾਰਾਂ ਦੀ ਲੋੜ ਨਹੀਂ ਹੈਗੀ। khalsa ਪੰਥ ਜੀ, ਜੇ ਤੁਸੀਂ ਤੁਰੇ ਹੋ ਫਿਰ ਸੱਚ ਦੇ ਪਹਿਰਾ ਦੇ ਦਿਓ। ਉਹ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਉਹ ਤਖਤ ਦੇ ਉੱਤੇ ਥਾਪ ਦਿਓ। ਜੇ ਆਉਣ ਵਾਲੇ ਸਮੇਂ ਦੇ ਵਿੱਚ ਚੜ੍ਹਦੀ ਕਲਾ ਕਰਨੀ ਹੈ ਪੰਥ ਦੀ, ਸਾਰਾ ਪੰਥ ਸਾਰਾ ਬਲ ਤੁਹਾਡੇ ਨਾਲ ਹੋਊਗਾ, ਅਸੀਂ ਤੁਹਾਡੇ ਨਾਲ ਖੜੇ ਆ। ਜਿਹੜਾ ਮਰਜ਼ੀ ਬਣਾਓ, ਜਿਹਨੂੰ ਪੰਥ ਚਾਹੁੰਦਾ ਉਹੀ ਬਣੇ। ਮਰ ਜਾ ਚਿੜੀਏ ਜਿਉਂਦਾ ਚਿੜੀਏ, ਇਹ ਗੱਲ ਨਹੀਂ ਬਣਨੀ। ਪੰਥ ਜਾਗ ਗਿਆ, ਦੇਰ ਆਏ ਦਰੁਸਤ ਆਏ, ਚੜ੍ਹਦੀ ਕਲਾ ਕਰੋ, ਅਸੀਂ ਤੁਹਾਡੇ ਨਾਲ ਆ। ਦਲ ਪੰਥਾਂ ਦੇ ਉੱਤੇ ਜਥੇਦਾਰ ਹੋਣੇ ਚਾਹੀਦੇ ਨੇ। ਇਹ ਬਿਲਕੁਲ ਨਹੀਂ ਸਾਨੂੰ ਮਨਜ਼ੂਰ ਜਿਹੜੇ ਤਨਖਾਹੀਏ ਨੇ, ਜਿਹੜੇ ਤਨਖਾਹ ਦੇ ਨਾਲ ਤੁਰੇ ਫਿਰਦੇ ਨੇ। ਇਹ ਇੱਕ ਮੁਲਾਜ਼ਮ ਹੋ ਸਕਦੇ ਨੇ, ਜਥੇਦਾਰ ਇਹ ਨਹੀਂ ਹੋ ਸਕਦੇ। ਇਸ।
ਸੋ ਸੰਗਤ ਜੀ, ਇਹ ਬਹੁਤ ਸਾਰੀਆਂ ਅਪਡੇਟ ਸੀ ਸਿੱਖ ਧਰਮ ਦੇ ਨਾਲ, ਪੰਜਾਬ ਦੇ ਨਾਲ, ਸਿੱਖੀ ਦੇ ਨਾਲ ਜੁੜੀਆਂ ਹੋਈਆਂ। ਇਹ ਸਾਰਾ ਮਸਲਾ ਸ਼੍ਰੀ akaal takhat sahib ji ਦੀ ਜਥੇਦਾਰੀ ਨੂੰ ਲੈ ਕੇ ਚੱਲਦਾ ਪਿਆ ਹੈ। ਇਸ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ? ਹੁਣ ਨਿਹੰਗ ਸਿੰਘ ਜਥੇਬੰਦੀਆਂ ਦਾ ਸਾਰਿਆਂ ਤੋਂ ਵੱਡਾ ਫੈਸਲਾ ਇਹ ਹੈ, ਉਹਨਾਂ ਨੇ ਇੱਕ ਤੋਂ ਦੋ ਵਿਸਾਖ ਤੱਕ ਦਾ ਸਮਾਂ ਦੇ ਦਿੱਤਾ ਹੈ ਐਸਜੀਪੀਸੀ ਨੂੰ। ਤਾਂ ਨਿਹੰਗ ਸਿੰਘ ਜਥੇਬੰਦੀਆਂ ਸ਼੍ਰੀ akaal takhat sahib ਪਹੁੰਚਣਗੀਆਂ ਔਰ ਉੱਥੇ ਜਾ ਕੇ ਆਪਣੀ ਜਥੇਦਾਰੀ ਸੰਭਾਲਣਗੀਆਂ। ਉਸ ਤੋਂ ਇਲਾਵਾ ਨਿਹੰਗ ਸਿੰਘ ਜਥੇਬੰਦੀਆਂ ਡਾਂਗ।
ਸੋ ਵੇਖੀਏ ਇੱਥੇ ਜੀ ਗੌਰਵ ਆਰਿਆ, ਜਿਹੜਾ ਹਮੇਸ਼ਾ ਸਿੱਖਾਂ ਨੂੰ ਕਹਿੰਦਾ ਗੱਦਾਰ ਨੇ ਸਿੱਖ, ਜਿਹੜੇ ਨੇ ਫੰਡਿੰਗ ਲੈਂਦੇ ਨੇ ਕੰਟਰੀ ਦੇ ਵਿੱਚੋਂ ਤੇ ਕੰਟਰੀ ਤੋਂ ਬਾਹਰ ਵੀ, ਤੇ ਸਿੱਖ ਜਿਹੜੇ ਨੇ ਬਹੁਤ ਜਿਹੜੀ ਹੈ, ਠੀਕ ਹੈ, ਇੱਕ ਤਰ੍ਹਾਂ ਦੀ ਅਮਨ ਜਿਹੜਾ ਉਹ ਖਰਾਬ ਕਰਦੇ ਪਏ ਨੇ। ਉਹ ਗੌਰਵ ਆਰਿਆ ਜੀ ਪਾਕਿਸਤਾਨੀ ਨੇ ਜਦੋਂ ਕਮੈਂਟ ਕੀਤਾ ਕਿ ਤੁਸੀਂ ਹਰ ਥਾਂ ਤੇ ਸਿੱਖਾਂ ਨੂੰ ਲੜਨ ਵਾਸਤੇ ਘੱਲਦੇ ਹੋ, ਤੁਸੀਂ ਆਪ ਕਿਉਂ ਨਹੀਂ ਜਾਂਦੇ? ਤੇ ਠੀਕ ਹੈ, ਤੁਸੀਂ ਇਹ ਕਿਉਂਕਿ ਸਿੱਖ ਜਿਹੜੇ ਨੇ ਬਹੁਤ ਬਹਾਦਰ ਨੇ, ਇਸ ਲਈ ਤੁਹਾਨੂੰ ਪਤਾ ਹੈ ਲੜ ਲੈਣਗੇ, ਲੇਕਿਨ ਤੁਹਾਨੂੰ ਪਤਾ ਸਾਡਾ ਸਾਡੀ ਆਪਣੀ ਜਿਹੜੀ ਨਸਲ ਹੈ ਉਹ ਨਹੀਂ ਲੜ ਸਕਦੀ। ਤੇ ਇਹ ਜਿਹੜੀ ਗੱਲ ਹੈ ਉਹਨਾਂ ਨੂੰ ਬੜੀ ਲੱਗੀ ਹੈ ਤੇ ਇਸ ਗੱਲ ਦਾ ਜਵਾਬ ਦੇਣ ਲਈ, ਇਸ ਕਮੈਂਟ ਦਾ ਜਵਾਬ ਦੇਣ ਲਈ ਉਹਨਾਂ ਨੇ ਪੂਰੀ ਵੀਡੀਓ ਸਿੱਖਾਂ ਦੀ ਬਣਾ ਦਿੱਤੀ ਤੇ ਸਿੱਖਾਂ ਦੇ ਦੀਆਂ ਤਾਰੀਫਾਂ ਵੀ ਕਰੀ ਜਾਂਦਾ। ਤੇ ਨਾਲ ਇੱਥੇ ਤੁਸੀਂ ਹਿਸਾਬ ਲਾਓ ਕਿ ਪਹਿਲਾਂ ਕੁਝ ਕਹਿੰਦਾ, ਫਿਰ ਕੁਝ ਕਹਿੰਦਾ, ਤੇ ਹੁਣ ਇੱਥੇ ਕਹਿੰਦਾ ਪਿਆ ਤੇ ਇੰਡੀਆ ਤੇ ਦੇਸ਼ ਦੇ ਪ੍ਰੋਟੈਕਟਰ ਨੇ, ਹਿਊਮੈਨਿਟੀ ਦੇ ਪ੍ਰੋਟੈਕਟਰ ਨੇ ਸਿੱਖ, ਤੇ ਇੱਥੇ ਇਹੋ ਜਿਹੀਆਂ ਗੱਲਾਂ ਜਿਹੜਾ ਪਾਕਿਸਤਾਨੀ ਨੂੰ ਜਵਾਬ ਦੇਣ ਵਾਸਤੇ ਕਰਦਾ ਪਿਆ। ਤੇ ਨਾਲ ਅਗਰ ਇਹਦੀਆਂ ਪਿਛਲੀਆਂ ਵੀਡੀਓ ਚੁੱਕ ਕੇ ਵੇਖੀਏ ਤੇ ਉੱਥੇ ਇਹਦਾ ਜਿਹੜਾ ਬਿਆਨ ਹੈ ਉਹ ਡਿਫਰੈਂਟ ਹੈ। ਇੱਥੇ ਇਹਨਾਂ ਦੇ ਇੰਝ ਬਿਆਨ ਜਿਹੜੇ ਨੇ ਬਦਲਦੇ ਨੇ ਤੇ ਕਦੇ ਕੁਝ ਕਹਿ ਦਿੱਤਾ, ਕਦੇ ਕੁਝ ਕਹਿ ਦਿੱਤਾ। ਵੈਲ, ਸਿੱਖ ਕੀ ਨੇ, ਸਿੱਖ ਕਿੰਨੇ ਬਹਾਦਰ ਨੇ, ਇਹ ਸਾਰਿਆਂ ਨੂੰ ਪਤਾ ਹੈ। ਤੇ ਪਾਕਿਸਤਾਨੀ ਹਮੇਸ਼ਾ ਸਿੱਖਾਂ ਨੂੰ ਪਿਆਰ ਵੀ ਕਰਦੇ ਨੇ, ਇੱਜ਼ਤ ਵੀ ਕਰਦੇ ਨੇ, ਸਨਮਾਨ ਵੀ ਦਿੰਦੇ ਨੇ। ਤੇ ਇਹੀ ਵਜ੍ਹਾ ਹੈ ਕਿ ਅਸੀਂ ਹਮੇਸ਼ਾ ਸਿੱਖ ਕੋਈ ਵੀ ਪਾਕਿਸਤਾਨ 'ਚ ਆਏ, ਉਹਨੂੰ ਬਹੁਤ ਬਹੁਤ ਜ਼ਿਆਦਾ ਰਿਸਪੈਕਟ ਨਾਲ ਵੇਖਿਆ ਜਾਂਦਾ ਹੈ, ਉਹਨੂੰ ਰਿਸਪੈਕਟ ਦਿੱਤੀ ਜਾਂਦੀ ਹੈ। ਲੇਕਿਨ ਇੰਡੀਆ ਦੇ ਵਿੱਚ ਵੇਖਿਆ ਜਾਏ ਤੇ ਹਰ ਥਾਂ ਤੇ ਸਿੱਖਾਂ ਦੇ ਹੱਕ ਜਿਹੜੇ ਨੇ ਖੋਹੇ ਜਾਂਦੇ ਨੇ, ਸਿੱਖਾਂ ਦੇ ਜਿਹੜੇ ਹਕੂਕ ਨੇ ਉਹਨਾਂ ਦੀ ਖਿਲਾਫ ਵਰਜ਼ੀ ਕੀਤੀ ਜਾਂਦੀ ਹੈ ਤੇ ਹਰ ਥਾਂ ਤੇ ਜਿਹੜੇ ਲਾਅ ਦੇ ਅਗੇਂਸਟ ਜਾ ਕੇ ਸਿੱਖਾਂ ਨਾਲ ਨਾ ਇਨਸਾਫੀ ਜਿਹੜੀ ਹੈ ਹੁੰਦੀ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।